ਕਿਉਂਕਿ ਪਿੱਛੇ ਮੇਰੇ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦਾ ਮੁੱਖ ਚੋਣ ਦਫ਼ਤਰ ਹੈ, ਜਿੱਥੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਪ੍ਰਚਾਰ ਚੱਲ ਰਿਹਾ।
ਸ਼ਖਸ ਦੇਖ ਰਹੇ ਹੋ ਆ ਬੰਦਾ, ਇਹ ਬੰਦੇ ਨੇ ਜੀ ਫੋਟੋ ਖਿਚਾਈ ਆ ਮੇਰੇ ਪਲਾਟ ਦੇ ਵਿੱਚ। ਫੋਟੋ ਖਿਚਾ ਕੇ ਕੋਰਟ ਦੇ ਵਿੱਚ ਦਾਅਵਾ ਕਰ ਰਿਹਾ 31 ਮਈ 2023 ਨੂੰ ਕਿ ਇਹ ਪਲਾਟ ਜਿਹੜਾ ਮੈਨੂੰ ਗਿਫਟ ਹੋਇਆ ਹੋਇਆ ਹੈਗਾ। ਇਸੇ ਬੰਦੇ ਨੇ ਤਹਿਸੀਲਦਾਰ ਤੇ ਪਟਵਾਰੀ ਨੂੰ।
ਆ ਲਓ ਜੀ, ਇਹਦੇ ਵਿੱਚ ਕੀ ਦਰਜ ਕਰਾਇਆ ਜੀ ਇਹਨੂੰ?
ਇਹਦੇ ਵਿੱਚ ਇਹ ਕਹਿੰਦਾ ਮੈਨੂੰ ਸਟੇ ਮਿਲ ਗਈ, ਦਾਅਵੇ ਦੀ ਕਾਪੀ ਲਾ ਕੇ ਕਹਿੰਦਾ ਸਟੇ ਮਿਲ ਗਈ। ਆਪਦਾ ਜਿਹੜੀ ਅਮਨ ਕਾਨੂੰਨ ਆ ਉਹਨੂੰ ਬਹਾਲ ਕਰਕੇ ਰੱਖਿਆ ਜਾਊਗਾ। ਜਿਹੜਾ ਵੀ ਮਤਲਬ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਜਾਂ ਭ੍ਰਿਸ਼ਟਾਚਾਰੀਆ ਉਹਦੇ ਉਹ ਬਖਸ਼ਿਆ ਨਹੀਂ ਜਾਊਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਬਖਸ਼ਿਆ ਨਹੀਂ ਜਾਊਗਾ,
ਠੀਕ ਹੈ ਜੀ, ਅਸੀਂ ਜਾਂਚ ਕਰਾਉਂਦੇ ਆ, ਕੋਈ ਜਾਂਚ ਨਹੀਂ ਹੋਈ, ਮੈਨੂੰ ਕੋਈ ਰਿਪੋਰਟ ਨਹੀਂ ਮਿਲ ਰਹੀ। ਇੱਕ ਇਹਦਾ ਵਿਜੀਲੈਂਸ ਆ, ਜਦ ਕਿ ਵਿਜੀਲੈਂਸ ਦਾ ਕੇਸ ਆ, ਵਿਜੀਲੈਂਸ ਵੱਲੋਂ ਵੀ ਲੈਟਰ ਅਲਟੀ ਪਲਟੀ ਹੋ ਰਿਹਾ। ਮੇਰਾ ਬੇਟਾ ਮੈਂਟਲੀ ਫਿਜ਼ੀਕਲੀ ਰਿਟਾਇਰ ਆ, ਉਹਦੇ ਡਾਕੂਮੈਂਟ ਮੇਰੇ ਨਾਲ ਨੇ, 100% ਡਿਸੇਬਿਲਟੀ ਆ, ਮੈਂਟਲੀ ਔਰ ਫਿਜ਼ੀਕਲੀ ਰਿਟਾਇਰ ਆ। ਉਹਦੇ ਅੰਗ ਪੈਰ ਵੀ ਸਾਨੂੰ ਹੱਥ ਨਾਲ ਫੜ ਕੇ ਹਿਲਾਉਣੇ ਪੈਂਦੇ ਆ। ਕੱਲ ਪਰਸੋਂ ਵੀ ਸਪੀਚ ਦਿੱਤੀ ਆ, ਤਹਿਸੀਲਦਾਰ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਤਹਿਸੀਲਦਾਰ ਕਲਮ ਛੱਡੋ, ਕਲਮ ਤੁਸੀਂ ਛੱਡੋਗੇ, ਮੁੜ ਕੇ ਮੈਂ ਫੜਾਉਂਗਾ ਨਹੀਂ, ਫੜੋਗੇ ਮੇਰੀ ਮਰਜ਼ੀ ਨਾਲ।
ਬਹੁਤ ਵੱਡੀ ਬੜੀ
ਹੁਣ ਦੱਸੋ ਵੀ ਤੁਹਾਡੇ ਦਾਅਵੇ ਕਿੱਧਰ ਆ?
ਤੋਂ ਦੇਸ਼ ਦੀ ਸੇਵਾ ਆਰਮੀ ਦੇ ਵਿੱਚ ਬਹੁਤ ਸਾਰੇ ਨੌਜਵਾਨ ਕਰਕੇ ਆਉਂਦੇ ਆ। ਇੱਕ ਵੀਰ ਸਾਡੇ ਨਾਲ ਗੱਲਬਾਤ ਦੇ ਵਿੱਚ ਆ, ਕਿਉਂਕਿ ਪਿੱਛੇ ਮੇਰੇ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦਾ ਮੁੱਖ ਚੋਣ ਦਫ਼ਤਰ ਹੈ, ਜਿੱਥੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਪ੍ਰਚਾਰ ਚੱਲ ਰਿਹਾ। ਇਸ ਵੀਰ ਦਾ ਦਾਅਵਾ ਹੈ ਕਿ ਬਹੁਤ ਸਾਰੀਆਂ ਗੱਲਾਂ ਬਾਤਾਂ ਇਨਕਲਾਬ ਨੂੰ ਲੈ ਕੇ ਜਾਂ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਕੀਤੀਆਂ ਜਾਂਦੀਆਂ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਤੇ ਇਹਨਾਂ ਦੇ ਜਿਹੜੇ ਕਨਵੀਨਰ ਨੇ ਉਹਨਾਂ ਦੇ ਵੱਲੋਂ। ਵੀਰ ਦਾ ਨਿਰਾਸ਼ਾ ਕੀ ਹੈ, ਗੱਲਬਾਤ ਕੀ ਹੈ, ਆਪਾਂ ਗੱਲ ਕਰਦੇ ਹਾਂ। ਸਾਡੇ ਨਾਲ ਵੀਰ ਅਬਦੁਲ ਨੇ। ਅਬਦੁਲ ਵੀਰ, ਚੋਣ ਪ੍ਰਚਾਰ ਸਿਖਰ ਤੇ ਹੈ, ਸਾਰੀਆਂ ਰਾਜਨੀਤਿਕ ਧਿਰਾਂ ਚਾਹੁੰਦੀਆਂ ਕਿ ਜਿੱਤੀਏ। ਤੁਹਾਡਾ ਜਿਹੜਾ ਗੱਡੀ ਦੇ ਉੱਤੇ ਇਸ ਤਰ੍ਹਾਂ ਦੇ ਪੋਸਟਰ ਲਾ ਕੇ, ਇਸ ਤਰ੍ਹਾਂ ਲਿਖ ਕੇ ਕੀ ਜਿਹੜੀ ਗੱਲਬਾਤ ਆ, ਵਜ੍ਹਾ ਕੀ ਜਿਹੜਾ ਐਡਾ ਇੱਕ ਤੁਹਾਨੂੰ ਇਦਾਂ ਕਰਨਾ ਪਿਆ?
ਹਾਂਜੀ ਸਰ, ਐਕਚੁਅਲੀ ਮੇਰਾ ਨਾਮ ਅਬਦੁਲ ਸਤਾਰ ਆ, ਮੈਂ ਪਿੰਡ ਪੱਖੋਵਾਲ ਦਾ ਰਹਿਣ ਵਾਲਾ ਮੇਰਾ ਜੋ ਜ਼ਿਲ੍ਹਾ ਲੁਧਿਆਣਾ ਪੈਂਦਾ ਮੇਰੇ ਫਾਦਰ ਸਾਹਿਬ ਨੇ 1979 ਦੇ ਵਿੱਚ ਇੱਕ ਪਲਾਟ ਖਰੀਦਿਆ ਸੀ ਜਿਹੜਾ ਅੱਜ ਕੱਲ੍ਹ ਮਲੇਰਕੋਟਲਾ ਜ਼ਿਲ੍ਹਾ ਬਣ ਗਿਆ ਤੇ ਤਹਿਸੀਲ ਅਹਿਮਦਗੜ੍ਹ ਦਿੱਲੀ ਰੋਡ ਤੇ ਲਿਆ ਸੀਗਾ।
ਜੀ। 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 ਜੀ।
ਉਹਦਾ ਜਿੰਨਾ ਵੀ ਡਾਕੂਮੈਂਟ ਆ, ਜਦੋਂ ਵੀ ਖਰੀਦਿਆ ਸੀ, ਸਾਰਾ ਕੁਝ ਫਾਦਰ ਦੇ ਨਾਮ ਤੇ ਆ, ਰਜਿਸਟਰੀ ਵਗੈਰਾ ਵਗੈਰਾ। ਇਹ ਤੁਸੀਂ ਸ਼ਖਸ ਦੇਖ ਰਹੇ ਹੋ ਆ ਬੰਦਾ, ਇਹ ਬੰਦੇ ਨੇ ਜੀ ਫੋਟੋ ਖਿਚਾਈ ਆ ਮੇਰੇ ਪਲਾਟ ਦੇ ਵਿੱਚ।
ਜੀ।
ਫੋਟੋ ਖਿਚਾ ਕੇ ਕੋਰਟ ਦੇ ਵਿੱਚ ਦਾਅਵਾ ਕਰ ਰਿਹਾ 31 ਮਈ 2023 ਨੂੰ ਕਿ ਇਹ ਪਲਾਟ ਜਿਹੜਾ ਮੈਨੂੰ ਗਿਫਟ ਹੋਇਆ ਹੋਇਆ ਕਰਕੇ।
ਜੀ। ਜੀ, ਗਿਫਟ ਕਿਹਨੇ ਦਿੱਤੇ?
ਗਿਫਟ ਕਿਹਨੇ ਦਿੱਤਾ? ਬਸ ਫੋਟੋ ਖਿਚਾ ਲਈਆਂ, ਗਿਫਟ ਹੋ ਗਿਆ ਜੀ।
ਜੀ।
ਫੋਟੋਆਂ ਦੇ ਆਧਾਰ ਤੇ ਗਿਫਟ ਹੋਣ ਦਾ ਉਹਨੇ ਦਾਅਵਾ ਕੀਤਾ ਕੋਰਟ ਦੇ ਵਿੱਚ। ਮਾਣਯੋਗ ਅਦਾਲਤ ਨੇ ਉਹਦੀ ਨੈਕਸਟ ਜਿਹੜੀ ਹੈਗੀ ਆ ਜਿਮਨੀ ਆਰਡਰ ਕੱਢਤਾ ਵੀ ਅਸੀਂ ਇਹਦੀ ਸੁਣਵਾਈ 3 ਅਗਸਤ ਨੂੰ ਦੂਜੀ ਧਿਰ ਨੂੰ ਬੁਲਾਇਆ ਜਾਵੇ ਨਾ।
ਜੀ।
ਜਦੋਂ ਗਿਫਟ ਲਿਆ, ਕਹਿਣ ਦਾ ਮਤਲਬ ਉਹਨੂੰ ਗਿਫਟ ਹੋਇਆ।
ਹਾਂ ਵੀ ਜੀ, ਹਾਂ ਵੀ ਜੀ ਨੇ ਗਿਫਟ ਕੀਤਾ।
ਹਾਂਜੀ, ਤੇ 3 ਅਗਸਤ ਦੀ ਵੇਟ ਕੀਤੇ ਬਿਨਾਂ ਬੰਦੇ ਨੇ 8 ਜੂਨ ਨੂੰ ਹੀ ਜਿਹੜਾ ਹੈਗਾ ਤਹਿਸੀਲਦਾਰ ਤੇ ਪਟਵਾਰੀ ਨੂੰ ਰਿਸ਼ਵਤ ਦਿੱਤੀ ਆ ਤੇ 8 ਜੂਨ ਨੂੰ ਐਪਲੀਕੇਸ਼ਨ ਦੇ ਕੇ, ਜਿਹੜੀ ਮੇਰੇ ਕੋਲੇ ਹੈਗੀ ਆ, ਆ ਦੇਖੋ ਜੀ, 8 ਜੂਨ ਨੂੰ ਐਪਲੀਕੇਸ਼ਨ ਦਿੱਤੀ ਬੰਦੇ ਨੇ ਤਹਿਸੀਲਦਾਰ ਤੇ ਪਟਵਾਰੀ ਨੂੰ।
ਜੀ ਜੀ,
ਆ ਲਓ ਜੀ,
ਇਹਦੇ ਵਿੱਚ ਕੀ ਦਰਜ ਕਰਾਇਆ ਜੀ ਉਹਨਾਂ?
ਇਹਦੇ ਵਿੱਚ ਇਹ ਕਹਿੰਦਾ ਮੈਨੂੰ ਸਟੇ ਮਿਲ ਗਈ, ਦਾਅਵੇ ਦੀ ਕਾਪੀ ਲਾ ਕੇ ਕਹਿੰਦਾ ਸਟੇ ਮਿਲ ਗਈ। ਆਹ ਦਾਅਵੇ ਦੀ ਕਾਪੀ ਹੈ ਜੀ, ਆ 3 ਅਗਸਤ ਸਾਫ ਡੇਟ ਦਿੰਦੀ ਆ। ਇਹ ਲਾ ਕੇ ਉਹਨੇ ਵੀ ਮੈਨੂੰ ਸਟੇ ਮਿਲ ਗਈ ਤੇ ਤਹਿਸੀਲਦਾਰ ਪਟਵਾਰੀ ਨੇ ਚੱਕ ਕੇ ਸਟੇ ਦਰਜ ਕਰਤੀ ਜੀ ਪਲਾਟ ਦੇ ਵਿੱਚ।
ਜੀ, ਹਾਲਾਂਕਿ ਉੱਪਰ ਹੋਈ ਨਹੀਂ ਸੀ।
ਹਾਂਜੀ, ਐਕਚੁਅਲੀ ਮੈਂ ਜਿੱਥੋਂ ਤੱਕ ਪਤਾ ਲੱਗਿਆ ਮੈਨੂੰ ਵੀ ਜਦੋਂ ਕੋਈ ਅਦਾਲਤੀ ਹੁਕਮ ਹੁੰਦਾ ਕਿਸੇ ਮਹਿਕਮੇ ਨੂੰ ਹੁੰਦਾ, ਜਿੰਨਾ ਚਿਰ ਉਹ ਅਦਾਲਤ ਵੱਲੋਂ ਸਰਕਾਰੀ ਤੌਰ ਤੇ ਨਹੀਂ ਪਹੁੰਚਦਾ, ਓਨਾ ਟਾਈਮ ਆਪਾਂ ਕੋਈ ਸਟੇ ਵਗੈਰਾ ਜਾਂ ਜੋ ਵੀ ਸਰਕਾਰੀ ਜਿਹੜਾ ਡਾਕੂਮੈਂਟ 'ਚ ਫੇਰ ਬਦਲ ਨਹੀਂ ਕਰ ਸਕਦੇ। ਠੀਕ ਹੈ ਜੀ। ਹੁਣ ਇਹਦੇ ਵਿੱਚ ਇਹਨਾਂ ਨੇ ਆਪਣੀ ਮਰਜ਼ੀ ਨਾਲ ਇੱਕ ਬੰਦੇ ਦੇ ਕਹਿਣ ਦੇ, ਜਿਹੜਾ ਮਤਲਬ ਕਿ ਗੈਰ ਕਾਨੂੰਨੀ ਢੰਗ ਨਾਲ ਬੰਦਾ ਗਿਆ, ਉਹਦੀ ਗੱਲ ਮੰਨ ਕੇ ਇਹਨਾਂ ਨੇ ਸਟੇ ਦਰਜ ਕਰਤੀ ਆ ਜੀ। ਉਸ ਤੋਂ ਬਾਅਦ ਚਲੋ ਇਹ ਦੇਖੋ ਪੂਰਾ ਰਜਿਸਟਰ ਦੀ ਐਂਟਰੀ ਆ, ਆਨਲਾਈਨ ਰਿਕਾਰਡ ਆ ਸਾਰਾ ਮਾਲ ਮਹਿਕਮੇ ਦਾ, ਮੇਰਾ ਰਿਕਾਰਡ ਨਹੀਂ ਹੈ। ਇਹ ਰਿਕਾਰਡ ਦਿਖਾਉਣ ਤੋਂ ਬਾਅਦ ਚਲੋ ਜੀ ਘੱਟੋ ਘੱਟ 6-7 ਮਹੀਨੇ ਲੱਗੇ ਮੈਨੂੰ। ਚਲੋ ਜਿਹੜੀ FIR ਤਾਂ ਇਹ ਬੰਦੇ ਤੇ ਤਾਂ ਹੋ ਗਈ 420 ਦੀ ਧੋਖਾਧੜੀ ਦੀ, ਇਹਦੇ ਖਿਲਾਫ ਹੋ ਗਈ ਸੀਗੀ ਤਕਰੀਬਨ ਅਗਸਤ ਦੇ ਵਿੱਚ, ਠੀਕ ਹੈ ਜੀ, 31 ਅਗਸਤ ਨੂੰ। ਮਤਲਬ ਮੈਨੂੰ ਪਤਾ ਵੀ ਮੇਰੀ ਹਾਲਤ ਕੀ ਸੀ, ਇਹਨਾਂ ਨੇ ਮੇਰਾ ਜੀਣਾ ਹਰਾਮ ਕਰਤਾ, ਤਾਂ ਜਾ ਕੇ ਮੈਂ ਵੀ ਇਹਨਾਂ ਨੂੰ ਪਿੱਛਾ ਨਹੀਂ ਛੱਡਿਆ, ਤਾਂ ਜਾ ਕੇ ਇਹਨਾਂ ਨੇ FIR ਦਰਜ ਕੀਤੀ ਇੱਕ ਛੋਟੀ ਜਿਹੀ 420 ਦੀ। ਜਦ ਕਿ ਇਹਦੇ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ ਰਾਮ ਲਾਲ, ਪਟਵਾਰੀ ਜਗਦੀਪ ਸਿੰਘ ਜੱਗਾ, ਜੋ ਕਿ ਆਪਣੇ ਆਪ ਨੂੰ ਇਕਬਾਲ ਸਿੰਘ ਝੁੰਦਾ ਦਾ ਭਤੀਜਾ ਕਹਾਉਂਦਾ ਕਿ ਮੈਂ ਉਹਦਾ ਭਤੀਜਾ, ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਪਹਿਲਾਂ ਤਾਂ ਯਕੀਨ ਨਹੀਂ ਸੀ, ਪਰ ਜਿਹੜੇ ਹਾਲਾਤ ਨਾਲ ਇਹਨਾਂ ਨੂੰ ਮਤਲਬ ਉਸ ਬੰਦੇ ਨੂੰ FIR ਕਰਤੀ, ਉਹਦੇ ਵਿੱਚ 120 ਵੀ ਲੱਗਣੀ ਚਾਹੀਦੀ ਸੀ। ਭ੍ਰਸ਼ਟਾਚਾਰ ਰੋਕੂ ਐਕਟ ਦੇ ਤਹਿਤ ਨਾਇਬ ਤਹਿਸੀਲਦਾਰ ਰਾਮ ਲਾਲ ਤੇ ਪਟਵਾਰੀ ਜਗਦੀਪ ਸਿੰਘ ਦੇ ਖਿਲਾਫ ਵੀ ਕਾਰਵਾਈ ਬਣਦੀ ਸੀ, ਇਹਨਾਂ ਨੇ ਉਹਨੂੰ ਪ੍ਰਮੋਸ਼ਨ ਦੇ ਕੇ ਕੰਨਗੋ ਬਣਾਤਾ। ਠੀਕ ਹੈ ਜੀ। ਦੂਜੀ ਗੱਲ ਆ ਦੇਖੋ ਜੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਜਾਂਚ ਬਣਾਈ ਆ, ਜਾਂਚ ਦੇ ਵਿੱਚ ਸਾਫ਼ ਦੋਸ਼ੀ ਪਾਏ ਗਏ ਨੇ। ਆ ਦੇਖੋ ਜੀ, ਲੈਟਰ ਹੈੱਡ ਦੀ ਕਾਪੀ ਆ, ਇਹਦੇ ਵਿੱਚ ਦੋਸ਼ੀ ਪਾਏ ਗਏ ਨੇ, ਤਿੰਨੋਂ ਦੋਸ਼ੀ ਪਾਏ ਗਏ ਆ ਜੀ।
ਇਹ ਸਾਰੇ ਦੋਸ਼ੀ ਪੈ ਗਏ ਨੇ ਜਾਂ ਇਹਦੇ ਵਿੱਚੋਂ ਕੋਈ
ਹੁਣ ਦੋਸ਼ੀ ਪਾਉਣ ਤੋਂ ਬਾਅਦ ਵੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ। ਇੱਕ ਪਾਸੇ ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ, ਬਹੁਤ ਵੱਡੇ ਦਾਅਵੇ ਕਰ ਰਹੇ ਨੇ ਕਿ ਸਾਡੇ ਪੰਜਾਬ ਦਾ ਜਿਹੜੀ ਅਮਨ ਕਾਨੂੰਨ ਆ ਉਹਨੂੰ ਬਹਾਲ ਕਰਕੇ ਰੱਖਿਆ ਜਾਊਗਾ, ਜਿਹੜਾ ਵੀ ਮਤਲਬ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਜਾਂ ਭ੍ਰਿਸ਼ਟਾਚਾਰੀਆ ਉਹ ਬਖਸ਼ਿਆ ਨਹੀਂ ਜਾਊਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਅਮਲ 'ਚ ਲਿਆਂਦੀ ਜਾਊ।
ਬਖਸ਼ਿਆ ਨਹੀਂ ਜਾਊਗਾ।
ਮੈਨੂੰ ਤਾਂ 3 ਸਾਲ ਹੋ ਗਏ ਜੀ ਧੱਕੇ ਖਾਂਦੇ ਨੂੰ। ਭਗਵੰਤ ਮਾਨ ਜੀ ਕਿੱਥੇ ਆ? ਕੀ ਉਹਨਾਂ ਕੋਲ ਮੇਰੀਆਂ ਵੀਡੀਓ ਨਹੀਂ ਪਹੁੰਚੀਆਂ? ਵੀਡੀਓ ਵੀ ਪਹੁੰਚੀਆਂ ਨੇ, ਲੈਟਰ ਵੀ ਪਹੁੰਚਿਆ। ਤੁਹਾਨੂੰ ਮੈਂ ਲੈਟਰ ਦਿਖਾ ਦਿੰਦਾ।
ਤੁਸੀਂ ਮਿਲੇ ਹੋ ਕਿਸੇ MLA ਸਾਹਿਬ ਨੂੰ ਜਾਂ ਕਿਸੇ ਮੰਤਰੀ ਨੂੰ ਇਸ ਵਿੱਚ?
MLA ਸਾਹਿਬ ਨਾਲ ਗੱਲ ਹੋਈ ਆ, ਉਸ ਤੋਂ ਬਾਅਦ ਆਪਣੇ ਜਿਹੜੇ ਪਹਿਲਾਂ ਮਾਲ ਮਹਿਕਮੇ ਦੇ ਮੰਤਰੀ ਰਹੇ ਨੇ, ਨਾਮ ਮੈਂ ਭੁੱਲ ਗਿਆ, ਅੰਮ੍ਰਿਤਸਰ ਸਾਈਡ ਤੋਂ ਨੇ।
ਜੀ। ਜੀ।
ਉਹਨਾਂ ਨੇ ਕਿਹਾ ਠੀਕ ਹੈ ਜੀ, ਅਸੀਂ ਜਾਂਚ ਕਰਾਉਂਦੇ ਆ। ਕੋਈ ਜਾਂਚ ਨਹੀਂ ਹੋਈ, ਮੈਨੂੰ ਕੋਈ ਰਿਪੋਰਟ ਨਹੀਂ ਮਿਲ ਰਹੀ। ਇੱਕ ਇਹਦਾ ਵਿਜੀਲੈਂਸ ਆ, ਜਦ ਕਿ ਵਿਜੀਲੈਂਸ ਦਾ ਕੇਸ ਆ, ਵਿਜੀਲੈਂਸ ਵੱਲੋਂ ਵੀ ਲੈਟਰ ਅਲਟੀ ਪਲਟੀ ਹੋ ਰਿਹਾ। ਉਹ ਕੀ ਕਰਦੇ ਆ, ਵਿਜੀਲੈਂਸ ਵਾਲੇ ਕਹਿੰਦੇ ਆ ਫਾਈਨੈਂਸ ਨੂੰ ਤੁਹਾਡਾ ਕੇਸ ਆ ਫਾਈਨੈਂਸ਼ੀਅਲ ਕਮਿਸ਼ਨ ਕਹਿੰਦਾ ਵਿਜੀਲੈਂਸ ਦੇ ਰਿਲੇਟਡ ਆ, ਫਾਈਨੈਂਸ ਫੇਰ ਵਿਜੀਲੈਂਸ ਹਾਂਜੀ, ਵਿਜੀਲੈਂਸ ਫਿਰ ਫਾਈਨੈਂਸ਼ੀਅਲ ਕਮਿਸ਼ਨ ਨੂੰ ਭੇਜਦਾ।
ਜੀ। ਉਹ ਦੇਖੂਗਾ।
ਫਾਈਨੈਂਸ ਜਿਹੜਾ ਕਮਿਸ਼ਨਰ ਆ, ਉਹ ਆਪਸ 'ਚ ਹੀ ਜੀ ਤੁਹਾਡਾ ਅਮਲਾ 3 ਦਾ ਜੀ, ਇਹ ਸਾਖਾ ਅਮਲਾ 3 ਦਾ, ਉਹਦਾ ਬਸ ਇਹ 3 ਸਾਲਾਂ ਤੋਂ ਇਹ ਖੱਜਲ ਖੁਆਰੀ ਹੋ ਰਹੀ ਆ। ਜਿਹੜੇ ਇਹਨਾਂ ਦੇ ਦਾਅਵੇ ਨੇ ਉਹ ਬਿਲਕੁਲ ਗਲਤ ਆ।
ਯਾਨੀ ਤੁਹਾਨੂੰ ਉਲਝਾਇਆ ਪਿਆ, ਚਾਰੇ ਪਾਸੇ ਉਲਝੇ ਹੋਏ।
ਮੇਰਾ ਬ੍ਰਦਰ ਇਨ ਲਾ ਸ਼ਹੀਦ ਆ, ਸੌਰਿਆ ਚੱਕਰ ਆ, ਉਹਦੀ ਫੋਟੋ ਵੀ ਦਿਖਾ ਦਿੰਨਾ ਆ। ਖੁਦ ਮੈਂ ਔਨ ਡਿਊਟੀ ਆ।
ਜੀ।
ਜੇ ਸਾਡੇ ਇਹ ਹਾਲਾਤ ਨੇ ਤਾਂ ਆਮ, ਜਦੋਂ ਕਿ ਸਬੂਤ ਇਹਨਾਂ ਦੇ ਨੇ, ਜੇ ਸਾਡੇ ਇਹ ਹਾਲਾਤ ਨੇ ਆਮ ਪਬਲਿਕ ਦਾ ਕੀ ਹਾਲ ਹੋਊਗਾ ਸੋਚ ਕੇ ਦੇਖੋ ਜੀ।
ਆਓ ਦਫ਼ਤਰ ਦੇ ਵਿੱਚੋਂ ਤਾਂ ਇਹਨਾਂ ਦੇ ਆਏ ਹੋਏ ਨੇ ਨਾ।
ਰਿਕਾਰਡ ਇਹਨਾਂ ਦਾ, ਮਾਲ ਮਹਿਕਮੇ ਦਾ ਰਿਕਾਰਡ ਜਿਹੜਾ ਤੁਹਾਨੂੰ ਦਿਖਾਇਆ, ਠੀਕ ਹੈ ਜੀ। ਹੁਣ ਜੇ ਮਾਲ ਮਹਿਕਮਾ ਖੁਦ ਵੀ ਜਦੋਂ ਇੱਕ ਚੀਜ਼ ਨੂੰ ਕਹਿ ਰਿਹਾ ਹੈ ਵੀ ਹਾਂ ਇਹ ਅਸੀਂ ਪਾਇਆ ਗਿਆ, ਇਹ ਸਾਡਾ ਕੇਸ ਨਹੀਂ ਤੁਹਾਡਾ ਕੇਸ ਆ, ਉਹ ਕਹਿੰਦਾ ਤੁਹਾਡਾ ਕੇਸ ਆ, ਇੱਥੋਂ ਸਾਫ਼ ਪਤਾ ਲੱਗਦਾ ਜੇ ਕੇਸ ਇਹਨਾਂ ਦਾ ਨਹੀਂ ਵੀ ਆਊਗਾ ਉਹਦੇ ਵਿੱਚ ਸਿੱਧਾ ਦੋ ਲਾਈਨਾਂ ਲਿਖ ਸਕਦੇ ਆ ਵੀ ਇਹ ਕੇਸ ਬਣਦਾ ਹੀ ਨਹੀਂ ਕਿਸੇ ਤਰ੍ਹਾਂ ਦਾ। ਉਹ ਦੂਜੀ, ਹਾਂਜੀ, ਉਹ ਰਹੀ ਗੱਲ ਤਹਿਸੀਲਦਾਰ ਦੇ ਪਟਵਾਰੀ ਦੀ, ਤਹਿਸੀਲਦਾਰ ਪਟਵਾਰੀ ਦਾ ਇਹ ਕਹਿਣਾ, ਕਹਿੰਦੇ ਜੀ ਸਾਨੂੰ ਗੁੰਮਰਾਹ ਕਰਕੇ ਬੰਦੇ ਨੇ ਇਹ ਕੰਮ ਕਰਾ ਰਿਹਾ।
ਆਹ ਜਾਂ ਤੁਹਾਡਾ ਤਾਂ ਸੈਟੀਸਫਾਈ ਤੁਹਾਨੂੰ ਤਾਂ ਕਰਨ ਨਾ।
ਫਿਰ ਤੁਸੀਂ ਤਨਖਾਹ ਕਾਹਦੀ ਮੋਟੀਆਂ ਮੋਟੀਆਂ ਤਨਖਾਹ ਲੈ ਰਹੇ ਹੋ? ਹੁਣ ਉਹ ਬੰਦੇ ਨੇ, ਇਹ ਬੰਦੇ ਨੇ ਜਦੋਂ ਇਹਦੇ ਤੇ 420 ਦਾ ਪਰਚਾ ਹੋ ਗਿਆ ਡਰ ਕੇ, ਆ ਲਓ ਜੀ ਇਹਨੇ ਐਫੀਡੇਵਿਟ ਦਿੱਤਾ ਵੀ ਸਾਡੀ 1 ਲੱਖ ਰੁਪਏ 'ਚ ਡੀਲ ਹੋਈ ਸੀ ਜੀ।
ਕਿਹਦੇ ਨਾਲ ਹੋਈ ਸੀ ਪਤਾ ਕੁਛ?
ਪਟਵਾਰੀ ਤਹਿਸੀਲਦਾਰ ਤੇ ਰਾਮ ਲਾਲ, ਤਹਿਸੀਲਦਾਰ ਰਾਮ ਲਾਲ ਨਾਲ ਵੀ ਸਾਡੀ ਹੋਈ ਸੀ ਵੀ ਅਸੀਂ ਸਟੇ ਚੜਾਵਾਂਗੇ, ਸਟੇ ਦਰਜ ਕਰ ਦਾਂਗੇ, ਸਾਨੂੰ ਨਾ ਨਾ ਸਾਨੂੰ ਦਾਅਵੇ ਦੀ ਕਾਪੀ ਲਿਆ ਕੇ ਦੇ ਦੇ, ਸਟੇ ਅਸੀਂ ਜਿਵੇਂ ਮਰਜ਼ੀ ਚੜਾ ਦਈਏ।
ਜੀ। ਉਹਦੇ ਵਿੱਚ ਰੁਪਏ ਦੇ ਦਿਓ
ਔਰ ਉਹ ਸਟੇ ਇਹਨਾਂ ਨੇ ਦਰਜ ਕੀਤੀ ਆ ਜੀ, ਚੜਾਈ ਆ, ਮੈਂ ਤੁਹਾਨੂੰ ਉਹਦੀ ਕਾਪੀ।
ਦਾਅਵਾ ਕਿੱਥੋਂ ਦਰਜ ਕੀਤਾ ਗਿਆ ਫਿਰ?
ਦਾਅਵਾ ਜਿਹੜਾ ਹੈਗਾ ਮਨਘੜਤ ਜਿਮਨੀ ਆਰਡਰ ਦੀ ਕਾਪੀ ਲਾ ਕੇ ਦਾਅਵਾ ਬਣਾਤਾ ਜੀ।
ਓਕੇ ਜੀ।
ਹੁਣ ਆਹ ਦੇਖੋ ਜੀ, ਆਹ ਬੰਦਾ ਉਹਦੇ ਵਿੱਚ ਸਾਫ਼ ਜ਼ਾਹਰ ਕਰ ਰਿਹਾ। ਹੁਣ ਭਗਵੰਤ ਮਾਨ ਜੀ ਦਾ ਕਹਿਣਾ ਤਹਿਸੀਲਦਾਰ ਪਟਵਾਰੀ ਨਹੀਂ ਬਖਸ਼ੇ ਜਾਣਗੇ ਰਿਸ਼ਵਤਖੋਰ। ਆਹ ਬੰਦਾ ਕਹਿ ਰਿਹਾ ਕਿ ਮੈਂ 50,000 ਰੁਪਏ, 1 ਲੱਖ ਦੀ ਡੀਲ ਹੋਈ ਸੀ, 50,000 ਰੁਪਏ ਦੇ ਕੇ ਇਹ ਕੰਮ ਕਰਾਇਆ। ਤੇ ਭਗਵੰਤ, ਹਾਂਜੀ, ਹੁਣ ਦੱਸੋ ਵੀ ਭਗਵੰਤ ਮਾਨ ਜੀ ਤੁਸੀਂ ਸੱਚੇ ਹੋ ਜਾਂ ਤੁਹਾਡੀ ਜਿਹੜੇ ਬੋਲ ਨੇ ਉਹ ਹੋਰ ਨੇ, ਹਕੀਕਤ ਕੁਛ ਹੋਰ ਆ।
ਸਿੱਧਾ ਕਹਿ ਰਿਹਾ।
ਮੇਰਾ ਰਿਕੁਐਸਟ ਆ ਭਗਵੰਤ ਮਾਨ ਜੀ ਨੂੰ, ਜੇ ਮੇਰੀ ਆਵਾਜ਼ ਸੁਣਦੇ ਆ ਵੀ ਹੁਣ ਵੀ ਜਾਗ ਜਾਓ, ਮੌਕਾ ਮੈਂ ਹੋ ਸਕਦਾ ਇੱਕ ਅੱਧੇ ਦਿਨ ਚ। ਮੇਰਾ ਬੇਟਾ ਮੈਂਟਲੀ ਫਿਜ਼ੀਕਲੀ ਰਿਟਾਇਰ ਆ, ਉਹਦੇ ਡਾਕੂਮੈਂਟ ਮੇਰੇ ਨਾਲ ਨੇ, 100% ਡਿਸੇਬਿਲਟੀ ਆ, ਮੈਂਟਲੀ ਔਰ ਫਿਜ਼ੀਕਲੀ ਰਿਟਾਇਰ ਆ। ਉਹਦੇ ਅੰਗ ਪੈਰ ਵੀ ਸਾਨੂੰ ਹੱਥ ਨਾਲ ਫੜ ਕੇ ਹਿਲਾਉਣੇ ਪੈਂਦੇ ਆ। ਮਦਰ ਔਰ ਫਾਦਰ ਮੇਰੇ ਹਾਰਟ ਪੇਸ਼ੈਂਟ ਨੇ। ਅੱਜ ਦੀ ਡੇਟ ਦੇ ਵਿੱਚ, ਅੱਜ ਤਰੀਕ ਕਿੰਨੀ ਆ? 14 ਤਰੀਕ ਆ ਜੀ। ਮੇਰੇ ਮਦਰ 4 ਤਾਰੀਖ ਦੇ ਐਡਮਿਟ ਨੇ, ਕਮਾਂਡ ਹਸਪੀਟਲ ਚੰਡੀ ਮੰਦਰ ਚ ਨੇ ਇਸ ਟਾਈਮ। ਮੈਂ ਇੱਥੇ ਧੱਕੇ ਖਾ ਰਿਹਾ, ਇਹਨਾਂ ਤੋਂ ਇਨਸਾਫ ਦੀ ਮੰਗ ਕਰ ਰਿਹਾ। ਬੱਚਾ ਮੇਰਾ ਕਿਹੜੇ ਹਾਲਤ 'ਚ ਆ? ਹੁਣ ਇਹ ਦੱਸੋ ਵੀ ਜਦੋਂ ਇੰਨੀ ਚੀਜ਼ਾਂ ਦੇ ਸਬੂਤ ਮੇਰੇ ਨਹੀਂ, ਸਬੂਤ ਤੁਹਾਡੇ ਆ, ਇਨਕੁਆਇਰੀ ਤੁਹਾਡੀ ਆ, ਤੁਸੀਂ ਦੋਸ਼ੀ ਪਾਇਆ ਤੇ ਸਜ਼ਾ ਕਿਹਨੇ ਦੇਣੀ ਆ? ਸਾਡੀ ਫੌਜ ਨੂੰ ਕਹਿ ਦਿਓ ਫਿਰ, ਜੇ ਤੁਹਾਡੇ ਤੋਂ ਵੱਸ ਨਹੀਂ ਚੱਲਦਾ ਇਹੋ ਜਿਹੇ ਕਰਪਟ ਅਧਿਕਾਰੀਆਂ ਦੇ ਖਿਲਾਫ ਕੋਈ ਗੱਲ ਨਹੀਂ, ਜਿਹੜੀ ਹੈ ਵਿਜੀਲੈਂਸ ਟੀਮਾਂ ਬਣਾਉਣੀਆਂ, ਇਹਦੇ ਵਿੱਚ ਡੈਪੂਟੇਸ਼ਨ ਤੇ ਆਰਮੀ ਦੇ ਅਫਸਰ ਬੁਲਾਓ।
ਦੇਖੋ ਕਿਵੇਂ ਸਿੱਧੇ ਹੁੰਦੇ।
ਉਹਦੀ ਜਾਂਚ ਤਾਂ ਸਹੀ ਕਰਾਓ ਨਾ ਕਿ ਕਿਵੇਂ ਇਹ ਜਿਹੜੀ ਇਦਾਂ ਦੀ ਸਾਰੇ ਸਟੇ ਵੀ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਹੀ ਕਰ ਦਿੱਤਾ ਗਿਆ।
ਸਰ, ਜਾਂਚ 'ਚ ਦੋਸ਼ੀ ਪਾ ਚੁੱਕੇ ਨੇ, ਪੁਸ਼ਟੀ ਹੋ ਚੁੱਕੀ ਹੈ ਜਾਂਚ ਦੇ ਵਿੱਚ। ਆਹ ਦੇਖੋ, ਆਹ ਬੰਦਾ ਐਫੀਡੇਵਿਟ ਦੇ ਰਿਹਾ, ਦੇਖੋ ਜਿਵੇਂ 1 ਲੱਖ 'ਚ ਡੀਲ ਹੋਈ ਆ, 50,000 ਰੁਪਏ ਦਿੱਤਾ, ਦੇਖੋ ਜੀ ਸਾਫ਼ ਲਿਖਿਆ ਹੋਇਆ।
ਹਾਂ, ਸਿੱਧਾ ਅਧਿਕਾਰੀਆਂ ਤੇ ਦੋਸ਼ ਇੱਕ ਤਰ੍ਹਾਂ ਦੇ ਸਾਬਤ ਹੀ ਹੋ ਚੁੱਕੇ ਨੇ ਫਿਰ।
ਬਿਲਕੁਲ ਜੀ, ਜੇ ਇਹ ਦੇਖੋ ਜੀ, ਇਹਨਾਂ ਦੇ ਮਹਿਕਮਾ ਸਾਬਤ ਕਰ ਰਿਹਾ, ਮੈਂ ਤਾਂ ਨਹੀਂ ਕਰ ਰਿਹਾ। ਉਹਨਾਂ ਦੇ ਜਿਹੜੇ ਰਿਕਾਰਡ ਨੇ, ਔਨ ਰਿਕਾਰਡ ਆ, ਰਜਿਸਟਰ ਦੇ ਵਿੱਚ ਐਂਟਰੀ ਕੀਤੀ ਆ ਬਕਾਇਦਾ, ਰਜਿਸਟਰੀ ਰਿਕਾਰਡ ਜਿਹੜਾ ਹੈਗਾ ਇਹਨਾਂ ਨੇ ਐਂਟਰ ਕੀਤਾ ਉਹਦੇ ਵਿੱਚ। ਹੁਣ ਮੈਂ ਹੁਣੀ ਦਿਖਾਇਆ ਸੀਗਾ
ਜੀ।
ਆ ਲਓ, ਆ ਲੈਟਰ ਹੈਡ ਆ ਜੀ ਤਹਿਸੀਲ ਆਫਿਸ ਦੀ ਅਹਿਮਦਗੜ੍ਹ ਦੀ। ਹੁਣ ਇਹ ਦੱਸੋ ਵੀ ਇੰਨਾ ਕਿਹੜੇ ਹਿਸਾਬ ਨਾਲ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਹੋ? ਤੁਸੀਂ ਕੱਲ ਪਰਸੋਂ ਵੀ ਸਪੀਚ ਦਿੱਤੀ ਆ, ਤਹਿਸੀਲਦਾਰ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਤਹਿਸੀਲਦਾਰ ਕਲਮ ਛੱਡੋ, ਕਲਮ ਤੁਸੀਂ ਛੱਡੋਗੇ, ਮੁੜ ਕੇ ਮੈਂ ਫੜਾਉਂਗਾ ਨਹੀਂ, ਫੜੋਗੇ ਮੇਰੀ ਮਰਜ਼ੀ ਨਾਲ।
ਬਹੁਤ ਵੱਡੀ ਬੜੀ
ਹੁਣ ਦੱਸੋ ਵੀ ਤੁਹਾਡੇ ਦਾਅਵੇ ਕਿੱਧਰ ਆ?
ਜੀ। ਅੱਛਾ, ਅਪੀਲ ਕੀ ਆ, ਕਿਉਂਕਿ ਹੁਣ ਵੀ ਚਲੋ ਫਿਰ ਵੀ ਬਹੁਤ ਸੰਘਰਸ਼ ਹੋ ਗਿਆ, ਅਗਲਾ ਸੰਘਰਸ਼ ਵੀ ਤੁਸੀਂ ਉਲੀਕਣ ਦੀ ਗੱਲ ਕਰ ਰਹੇ ਹੋ, ਅਪੀਲ ਕੀ ਆ ਜਿੰਨੇ ਵੀ ਪ੍ਰਸ਼ਾਸਨ ਆ ਜਾਂ ਕੈਬਨਿਟ ਮੰਤਰੀ?
ਮੇਰੀ ਸਾਰਿਆਂ ਅੱਗੇ ਇਹ ਬੇਨਤੀ ਆ, ਦੇਖੋ ਤੁਹਾਡਾ ਰਿਕਾਰਡ ਆ, ਤੁਹਾਡੇ ਸਬੂਤ ਨੇ, ਇੱਕ ਪਾਸੇ ਤੁਸੀਂ ਦਾਅਵੇ ਕਰ ਰਹੇ ਹੋ। ਇੱਕ ਤਾਂ ਪਹਿਲੀ ਗੱਲ ਇਹ ਆ ਵੀ ਇਹ ਜਗਦੀਪ ਸਿੰਘ ਜੱਗਾ 15 ਸਾਲ ਤੋਂ ਉੱਥੇ ਪਟਵਾਰੀ ਆ।
ਜੀ।
ਇੱਕ ਇਹਨਾਂ ਦਾ ਨੁਮਾਇੰਦਾ ਮਿਨੋਰਟੀ ਕਮਿਸ਼ਨ ਦਾ, ਨਾਮ ਮੇਰੇ ਯਾਦ ਨਹੀਂ, ਰਾਜਾ ਕੁਛ ਨਾਮ ਹੈ ਉਹਦਾ, ਮੰਡੀ ਅਹਿਮਦਗੜ੍ਹ ਤੋਂ ਇਹਨਾਂ ਦਾ ਕੋਈ ਕੀ ਇੰਚਾਰਜ ਬਣਾਇਆ ਹੋਇਆ ਇਹਨਾਂ ਨੇ ਆਮ ਆਦਮੀ ਪਾਰਟੀ ਦਾ।
ਜੀ,
ਉਹ ਕਹਿੰਦਾ ਡਾਇਰੈਕਟ ਸੀਐਮ ਸਾਹਿਬ ਨੂੰ ਮੈਂ ਇਹਦੇ ਖਿਲਾਫ ਇੰਨੀਆਂ ਕੰਪਲੇਂਟਾਂ ਦਿੱਤੀਆਂ, ਉਹਨਾਂ ਤੇ ਐਕਸ਼ਨ ਨਹੀਂ ਹੁੰਦਾ, ਮੇਰਾ ਕੀ ਹੋਣਾ?
ਉਹਨਾਂ ਓਕੇ।
ਹੁਣ ਇਹ ਮੈਂ ਐਲੀਗੇਸ਼ਨ ਨਹੀਂ ਲਗਾ ਰਿਹਾ, ਔਨ ਰਿਕਾਰਡ ਦਿਖਾ ਰਿਹਾ। ਐਲੀਗੇਸ਼ਨ ਕਿਹੜੇ ਹੁੰਦੇ ਆ? ਜਿਹੜੇ ਸਾਬਤ ਨਹੀਂ ਹੋਣੇ।
ਆ ਵੀ ਇੱਕ ਤਰ੍ਹਾਂ ਹਾਂ ਵੀ ਝੂਠੇ ਦੋਸ਼ ਲਾ ਦੇਣੇ।
ਹਾਂਜੀ, ਉਹ ਦੋਸ਼ ਨਹੀਂ, ਇਹ ਗਰਾਊਂਡ ਦੇ ਵਿੱਚ ਹਕੀਕਤ ਦਿਖਾ ਰਿਹਾ ਮੈਂ।
ਜੀ।
ਔਰ ਮੈਂ ਸਵੇਰ ਦਾ ਇੱਥੇ ਘੁੰਮ ਰਿਹਾ, ਮੈਂ ਇਹ ਪ੍ਰਚਾਰ ਕਰ ਰਿਹਾ ਜਾਂ ਕੀ ਕਰ ਰਿਹਾ, ਮੈਨੂੰ ਇਹ ਮਜਬੂਰ ਕੀਤਾ। ਮੈਂ ਦੇਖੋ ਸਾਰਾ ਕੁਝ ਲਿਖਿਆ ਕਿ ਮੈਨੂੰ ਮਜਬੂਰ ਕੀਤਾ ਜਾ ਰਿਹਾ।
ਆਹੋ, ਜੇ ਹੱਲ ਹੋਇਆ ਹੁੰਦਾ ਤਾਂ ਹੁਣ ਇਹ ਏਡਾ ਕੁਝ ਕਰਨ ਦੀ ਲੋੜ ਨਹੀਂ ਤੁਹਾਨੂੰ।
ਹਾਂ, ਮੈਂ ਦੇਖੋ ਜੀ ਕੱਲੀ ਕੱਲੀ ਚੀਜ਼ ਦਿਖਾਈ ਆ ਇਹਨਾਂ ਨੂੰ। ਆਹ ਲਓ ਜੀ, ਇੱਕ ਪਾਸੇ ਦੇਸ਼ ਦੀ ਸੁਰੱਖਿਆ ਲਈ ਤੈਨਾਤ ਦੇਸ਼ ਦੇ ਫੌਜ ਦਾ ਜਵਾਨ, ਦੂਜੇ ਪਾਸੇ ਦੇਸ਼ ਨੂੰ ਕਮਜ਼ੋਰ ਕਰਨ ਵਾਲੇ ਤੇ ਭ੍ਰਿਸ਼ਟਾਚਾਰ ਦੀ ਦਲਦਲ ਵਿੱਚ ਡੁਬਾਉਣ ਵਾਲੇ ਭ੍ਰਿਸ਼ਟਾਚਾਰੀ ਲੋਕ।
ਭ੍ਰਿਸ਼ਟਾਚਾਰ
ਠੀਕ ਹੈ ਜੀ। ਉਸ ਤੋਂ ਬਾਅਦ ਆ ਦੇਖੋ, ਆਹ ਹਕੀਕਤ ਆ, ਇਹ ਜਿਹੜਾ ਗੀਤ ਗਾਇਆ ਗਿਆ ਜਾਂ ਲਿਖਿਆ ਗਿਆ, ਹਕੀਕਤ ਆ, ਚੋਰਾਂ ਦੇ ਬਸ ਪੈ ਕੇ ਭਾਰਤ ਮਾਂ ਕੁਰਲਾਉਂਦੀ ਆ।
ਮੈਂ
ਹੁਣ ਆਹ ਬੰਦਾ ਫੋਟੋਆਂ ਖਿਚਾ ਕੇ ਦਾਅਵੇ ਕਰੀ ਜਾਂਦੇ ਆ, ਤਾਂ ਹੁਣ ਸਾਡਾ ਦੇਸ਼ ਦੇ ਵਿੱਚ ਦੇਸ਼ ਨੂੰ ਡੁੱਬਣੋਂ ਕੌਣ ਬਚਾ ਸਕਦਾ?
ਸੋ ਇਹ ਸਨ ਵੀਰ ਫੌਜੀ ਜਵਾਨ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਵੱਡੀ ਦੂਰ ਤੋਂ ਭੱਜਿਆ ਆ ਰਿਹਾ, 3 ਸਾਲ ਤੋਂ ਲਗਾਤਾਰ ਹੈਰਾਨ ਪਰੇਸ਼ਾਨ ਹੋ ਰਿਹਾ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਕਾਰਵਾਈ ਗੱਲ ਦੀ ਗੱਲ ਮੁੱਖ ਮੰਤਰੀ ਸਾਹਿਬ ਕਰਦੇ ਆ, ਉਹ ਕਰਨੀ ਚਾਹੀਦੀ ਆ। ਅਸੀਂ ਵੀ ਆਪਣੇ ਵੱਲੋਂ ਅਪੀਲ ਕਰਦੇ ਆ ਕਿ ਜ਼ਰੂਰ ਇਸ ਭਰਾ ਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੁੰਦਾ ਜ਼ਰੂਰ ਹੋਣੀ ਚਾਹੀਦੀ ਆ। ਇਸ ਵੀਡੀਓ ਦੇ ਨਾਲ ਸੰਬੰਧਿਤ ਜਿਹੜੇ ਭਰਾਵਾਂ ਦਾ ਜ਼ਿਕਰ ਵੀਰ ਨੇ ਕੀਤਾ, ਜੇ ਕੋਈ ਵੀ ਭਰਾ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਤਾਂ ਸਾਡਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਦਿੱਤਾ ਹੋਇਆ, ਤਾਂ ਆਪਣਾ ਪੱਖ ਆ ਜਿਹੜਾ ਉਹ ਸਾਡੇ ਨਾਲ ਰੱਖ ਸਕਦਾ। ਸਕਰੀਨ ਦੇ ਉੱਤੇ ਨੰਬਰ ਜਿਹੜੇ ਉਹ ਦਿੱਤੇ ਹੋਏ ਨੇ।